ਸਾਡੇ ਪੋਟੈਟੋ ਪਲਾਂਟਰ ਨੇ ਆਲੂ ਦੀ ਖੇਤੀ ਨੂੰ ਕਿੰਨਾ ਕੁ ਆਸਾਨ ਬਣਾਇਆ ਹੈ, ਸੁਣੋ ਸਾਡੇ ਇੱਕ ਕਿਸਾਨ ਭਰਾ ਦੇ ਮੂੰਹੋਂ।
ਇਹ ਤੇ ਭਾਜੀ ਮੈਂ ਨਾ ਵੀ ਕੀ ਸਿਫਤਾਂ ਇਹਦੀਆਂ ਜਿੰਨੀਆਂ ਕਰੀ ਜਾਈਏ ਇਸ ਪਲਾਂਟਰ ਦੀਆਂ, ਵੀ ਹਨੇਰ ਹੀ ਪਾਈ ਆਉਂਦਾ। ਇਹਦੇ ਜ਼ਿਮੀਂਦਾਰ ਵੀ ਖੁਸ਼ ਆ। ਭਾਜੀ ਜ਼ਿਮੀਂਦਾਰ ਆਇਓ ਚਾਚਾ ਜੀ ਮਾੜਾ ਜਿਹਾ ਆ ਦੱਸਿਓ ਮਾੜਾ ਜਿਹਾ।
ਇਹ ਬਹੁਤ ਵਧੀਆ ਜੀ ਪਲਾਂਟਰ, ਮੈਂ ਨਾ ਖੇਲਾਂ ਵੇਖੋ ਕਿੱਡੀਆਂ ਟੌਪ ਦੀਆਂ ਕੱਢਦਾ, ਕਾਹਨੂੰ ਗੱਲਾਂ ਖੇਲਾਂ ਕੱਢਦਾ।
ਤੁਹਾਡੀ ਰੂਹ ਖੁਸ਼ ਆ?
ਮੈਂ ਨਾ ਪੂਰੀ ਰੂਹ ਖੁਸ਼ ਆ ਜੀ।
ਤੁਹਾਡੇ ਕਿੰਨੇ ਕਿੰਨੇ ਕਿੱਲੇ ਤੁਹਾਡੇ?
ਤੇ 25 ਕਿੱਲੇ ਲਾਤੇ ਜੀ ਕੱਲ ਦੇ ਅਸੀਂ।
ਕੱਲ ਦੇ। ਤੇ ਆ ਤੁਹਾਡੇ ਦੋ 4x4 ਆਏ?
ਹਾਂਜੀ, ਦੋ 4x4।
ਆ ਕਰੋ ਐਨੂੰ ਮੁੜਿਆ। ਆ ਭਾਜੀ ਤਗੜੇ ਜ਼ਿਮੀਂਦਾਰ ਆ, ਆਲੂਆਂ ਦੇ ਖਿਡਾਰੀ। ਇਹ ਸਾਡਾ ਚਾਚਾ ਵੀ ਆ ਤੇ ਭਾਜੀ ਵੀ ਆ।
ਹਾਂਜੀ ਹਾਂਜੀ।
ਤੇ ਇਹ ਪਲਾਂਟਰ ਅਸੀਂ ਨਵਾਂ ਲਿਆਂਦਾ Bhawanigarh ਵਾਲਿਆਂ ਦਾ। ਇਹ ਭਾਜੀ ਗੁਰਦੇਵ ਦੇ ਤੇ ਅਸੀਂ ਮਤਲਬ ਵੀ ਕੀ ਕਹਿਣਾ ਆ ਉਹਨਾਂ ਦੀਆਂ ਗੱਲਾਂ ਹੈਂ, ਸਾਨੂੰ ਤੇ ਨਜ਼ਾਰਾ ਲਿਆਤਾ ਇਹਨੇ।
ਜੇਕਰ ਤੁਸੀਂ ਵੀ ਆਪਣੀ ਆਲੂ ਦੀ ਖੇਤੀ ਨੂੰ ਆਸਾਨ ਬਣਾਉਣਾ ਚਾਹੁੰਦੇ ਹੋ ਤੇ ਅੱਜ ਹੀ ਸਾਨੂੰ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ।